ਆਪ ਬਸ ਇਹਨਾਂ ਫੋਟੋਆਂ ਦੇਗਾ ਸਭ ਨੂੰ ਮੀਆ ਕਰੋਨਾ ਤੋਂ ਤੱਕ ਦੇ ਹੁਣ ਦੇ ਕਾਗਜ਼ਾਂ ਦੇ ਪਛਾਣ ਦਰਜ ਕਰੋ ਦਰਜ ਕਰੋ ਦਰਜ ਕਰੋ ਦੇਖਦੇ ਕਾਗਜ਼ਾਂ ਦੇ ਪਛਾਣ ਦਰਜ ਕਰੋ ਦਰਜ ਕਰੋ ਦਰਜ ਕਰੋ

ਆ ਬਾਅਦ ਪੰਜਾਬ ਪੁਲਿਸ ਮਰਦਾਬਾਦ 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 ਅਰਨੇ ਦੀ ਸਰਕਾਰ ਮਰਦਾਬਾਦ ਅਰਨੇ ਸਭ ਨੂੰ ਸਾਬਤੋ ਅਰਨੇ ਸਰਕਾਰ ਦੀ ਸਾਫੀ ਕਰੋ ਅਰਨੇ ਸਭਨਾਂ ਸਾਫ ਕਰੋ ਜ਼ਿੰਦਗੀ ਦਾ ਸਾਫੀ ਕਰੋ اے ਹਾ ਦਾ ਪੁੱਤ اے ਪੁੱਤ ਤੁਹਾਡਾ ਸਾਰਿਆਂ ਚ ਜਾ ਸਰਕਾਰ ਰਾਜਾ ਬੱਸ ਮੈਨੂੰ ਇਨਾ ਪਤਾ ਲੱਗਾ ਕਿ ਇਹਨਾਂ ਦੀ ਕੋਈ ਮਤਲਬ ਗੱਡੀ ਹੈ ਗਈ ਇਹ ਮਤਲਬ ਬਾਅਦ ਚ ਗੱਡੀ ਰਾਂ ਦੀ ਪਲਟਣ ਲੱਗੀ ਨੇਕ ਸਿਉਣਾ ਇਹ ਮੁੜ ਕੇ ਸੁਨਿਆਰੇ ਜਿਹੜੇ ਉਹ ਗੱਡੀ ਆਪਣੀ ਅੱਗੇ ਕ੍ਰੋਸ ਕਰਕੇ ਲੈ ਗਏ ਮੁੜ ਕੇ ਜਦੋਂ ਹਣ ਕੇ ਉਹਨੇ ਇੰਨੀ ਗੱਲ ਕੀਤੀ ਉਹ ਫਤਿਹਣ ਲੱਗ ਗਈ ਉੱਥੇ ਇਹਨਾਂ ਨੇ ਆਪਣਾ ਪੂਰਾ ਇੰਤਜ਼ਾਮ ਕਰ ਲਿਆ ਕਿ ਸਾਡੇ ਪਿੱਛੇ ਉਹਨਾਂ ਲੱਕ ਬੰਦੇ ਛੱਡ ਗਏ ਇਹਨਾਂ ਨੇ ਫਤਿਹਣ ਚ ਡਬਲਿਊ ਸੁਨਿਆਰੇ ਵਾਲੇ ਨੇ ਆਪਣਾ ਪੂਰਾ ਇੰਤਜ਼ਾਮ ਕੀਤਾ ਸੀ ਇਹਨਾਂ ਨੂੰ ਛੱਡਣਾ ਨਹੀਂ ਉੱਥੇ ਇਹਨਾਂ ਨੇ ਗੋਲੀਆਂ ਚਲਾਤੀਆਂ ਉਹਨਾਂ ਦੇ ਕਿੱਥਾਂ ਚੱਲੀਆਂ ਇਹ ਮੈਨੂੰ ਨਹੀਂ ਪਤਾ ਇਹ ਪੁਲਿਸ ਇਨਵੈਸਟੀਗੇਸ਼ਨ ਕਰੇ ਪਰ ਮੇਰੇ ਪਤੀ ਦੇ ਕਤਲ ਕਰਕੇ ਮੇਰਾ ਕੋਈ ਅਜੇ ਤੱਕ ਸੁਣਵਾਈ ਨਹੀਂ ਹੋ ਰਹੀ ਮੈਨੂੰ ਕੋਈ ਇਨਸਾਨ ਨਹੀਂ 4 ਦਿਨ ਹੋ ਗਏ ਮੈਂ ਸੜਕਾਂ ਦੇ ਤੱਕੇ ਘਾੜੇ ਮੇਰੇ ਛੋਟੇ ਛੋਟੇ ਬੱਚੇ ਮੇਰੇ ਵਾਲੇ ਬੇਕੋ ਪੰਜਾਬ ਪੁਸਤ ਦੇ ਗੋਮੋ ਹੋ ਗਈ ਆ ਪਰ ਮੇਰੇ ਲੋਨ ਦੇ ਅਧੂਰੇ ਬੇਜੁਤ ਹੈ ਮੇਰੇ ਬੇਕੋ ਬਗੀ ਆਲਾ ਮੇਰਾ ਛੋਟਾ ਰਿਹਾ ਬੱਚਾ ਨੇ ਮੈਂ ਸਰ ਛੱਡ ਗਿਆ ਯਾ ਮੇਰਾ ਇਨਸਾਫ ਕੋਣ ਕਰੇਗਾ ਜੇ ਪੁਲਿਸ ਨਾ ਸੁਣੇਗੀ ਸਰਕਾਰ ਨਾ ਸੁਣਣਗੀ ਤੇ ਮੈਂ ਕਿਨੇ ਕੇ ਰੋਵਾਂਗੀ ਇੱਕ ਵਾਰੀ ਮੇਰੇ ਮੇਰਾ ਇਨਸਾਫ ਕਰ ਦੋ ਮੈਨੂੰ ਔਰ ਮੈਂ ਕੋਈ ਮੰਗ ਨਹੀਂ ਕਰਦੀ ਮੇਰਾ ਪਰਚਾ ਦਰਜ ਕਰ ਦੋ ਜਿਹੜੇ ਜਿਹੜੇ ਮੇਰਾ ਹੱਕ ਬੰਦਾ ਉਹ ਮੈਨੂੰ ਦਵਾਉ ਹੱਕ ਬਸ ਮੈਂ ਨਹੀਂ ਕੜਾ ਚੁਨੀ ਸੀ ਮੇਰਾ ਇਨਸਾਫ ਡੀਐਸਪੀ ਫਤੇਗੜ ਚੂੜੀਆਂ ਮੁਰਦਾਬਾ ਮੁਰਦਾਬਾ ਡੀਐਸਪੀ ਫਤੇਗੜ ਮਾਮਲਾ ਇਹ ਹੈ ਜੀ ਸਾਡਾ ਇੱਕ ਟੀਚਰ ਇੰਚਾਰਜ ਗੱਗਣ ਇੰਟਰਨੈਸ਼ਨਲ ਸਕੂਲ ਹਰਨੇਕ ਸਿੰਘ ਜਿਹੜਾ ਕਿ ਬਹੁਤ ਇੱਕ ਵਧੀਆ ਮਿਲਨਸਾਹ ਨੌਜਵਾਨ ਵੀਰ ਸੀਗਾ ਉਹਨੂੰ ਫਤੇਗੜ ਚੂੜੀਆਂ ਕੋਈ ਛੋਟੀ ਜੀ ਤਕਰਾਰ ਦੇ ਉੱਤੋਂ ਉਹਦੇ ਸਿਰ 'ਚ ਗੋਲੀ ਮਾਰ ਕੇ ਉਹਦੀ ਛਾਤੀ 'ਚ ਗੋਲੀ ਮਾਰ ਕੇ ਤੇ ਉਹਦਾ ਕਤਲ ਕਰ ਦਿੱਤਾ ਗਿਆ ਸਾਡੇ 6 ਫੁੱਟ ਜਵਾਨ ਆ ਅੱਜ ਚੌਥਾ ਪੰਜਵਾਂ ਦੇਣਿਆ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਸਿਵਲ ਹਸਪਤਾਲ ਬਟਾਲਾ ਦੀ ਬੌਰਚਰੀ ਚ ਪਈ ਆ ਔਰ ਸਭ ਤੋਂ ਵੱਧ ਕਿਸਮ ਦੀ ਜਿਹੜਾ ਸਾਨੂੰ ਸਭ ਤੋਂ ਵੱਡਾ ਦੁੱਖ ਆ ਕਿ ਉਸ ਬੰਦੇ ਦੇ ਉੱਤੇ ਪੁਲਿਸ ਨੇ ਮਿਲੀ ਭੁਗਤ ਕਰਕੇ ਸਾਰੇ ਸਬੂਤ ਜਿਹੜੇ ਆ ਉਹ ਡਿਲੀਟ ਕਰਕੇ ਤੇ ਉਹਦੇ ਉੱਤੇ ਇੱਕ ਇਲਜ਼ਾਮ ਲਾਤਾ ਵਾ ਵੀ ਉਹ ਲੁੱਟ ਕਰਨ ਪਿਆ ਸੀ ਆ ਚੰਗੇ ਪਲੇ ਖਾਨਦਾਨ ਦਾ ਉਹ ਬੰਦਾ ਸੀ ਰਾਤੀ 10 ਸਰਪੰਚੋ ਦੇ ਮਗਰ ਆਏ ਸੀ ਅਹੀਂ ਸੈਂਕੜੇ ਦੀ ਗਿਣਤੀ 'ਚ ਰਾਤ ਵੀ ਕਿਸਾਨ ਆਇਆ ਅਸੀਂ ਕਹਿੰਨੇ ਆਂ ਵੀ ਇਹ ਇਨਕੁਆਇਰੀ ਕਰੋ ਅਸੀਂ ਉਹਨੂੰ ਇਹਸ ਇਲਜ਼ਾਮ ਨਾਲ ਦੁਨੀਆ ਤੋਂ ਨਹੀਂ ਜਾਣ ਦੇਣਾ ਵੀ ਉਹ ਬੰਦਾ ਲੁੱਟਣ ਗਿਆ ਹੈ ਆ ਮੇਰੀਆਂ ਭੈਣਾਂ ਆਈਆਂ ਸਕੂਲਾਂ ਦੇ ਬੱਚੇ ਆਉਣਗੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਦੂਜੀਆਂ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ ਟਕਰਾਅ ਹੋਈ ਕਿਸ ਗੱਲ ਦੀ ਟਕਰਾਅ ਛੋਟੀ ਜੀ ਗੱਲ ਤੋਂ ਜਿੱਦਾਂ ਹੋ ਜਾਂਦੀ ਆ ਰਸਤੇ 'ਚ ਗੱਡੀਆਂ ਤੇ ਅੰਮ੍ਰਿਤਸਰੋਂ ਆ ਰਹੇ ਸੀ ਇਹ ਕੋਈ ਸਕੂਲ ਛੁੱਟੀ ਕਰਕੇ 5 ਵਜੇ ਇਹ ਉੱਥੇ ਗਿਆ ਸੀ ਫਤਿਹ ਅੰਮ੍ਰਿਤਸਰ ਆਪਣੀ ਗੱਡੀ ਦੀ ਰਿਪੇਅਰ ਲਈ ਸਮਾਨ ਲੈਣ ਜਦੋਂ ਆ ਰਿਹਾ ਤੇ ਦੋ ਅਮੀਰ ਘਰਾਂ ਦੇ ਵਿਗੜੇ ਬੱਚੇ ਮੈਂ ਤੇ ਇਹੋ ਹੀ ਕਹਾਂਗਾ ਉਹਨਾਂ ਕੋ ਨਵੀਂ ਐਸਯੂਵੀ ਗੱਡੀ ਉਹਨਾਂ ਇਹਨਾਂ ਨੂੰ ਮਾੜਾ ਜਾਓ ਓਵਰਟੇਕ ਕਰਨ ਲੱਗੇ ਆ ਗੱਡੀ ਦੇ ਇਹਨਾਂ ਦੀ ਟਕਰਾਰ ਹੋਈ ਹੈ ਕੋਈ ਇਹਨਾਂ ਦੀ ਤੇ ਇਹਨਾਂ ਮੁੜਿਆ ਜਾ ਕੇ ਉਹ ਉਹਨਾਂ ਗਾਲਾਂ ਗੱਡੀਆਂ ਇਹਨਾਂ ਨੂੰ ਤੇ ਇਹਨਾਂ ਜਾ ਕੇ ਇਹਨਾਂ ਦੇ ਮੰਜ ਵੀ ਅਸੀਂ ਸਿਆਣੇ ਬੰਦੇ 30 40 40 40 ਸਾਲ ਦੇ ਮੁੰਡੇ ਹੀ ਆ ਸਿਆਣੇ ਬੰਦੇ ਹੀ ਇਹ ਫਦੇ ਗੜ ਗਏ ਆ ਉਹਨਾਂ ਦੇ ਘਰਦਿਆਂ ਨੂੰ ਕਹਿਣ ਇਹਨਾਂ ਨੂੰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਸੁਣੀ ਉਥੇ ਜਾਂਦਿਆਂ ਹੀ ਇਹਨਾਂ ਦੇ ਗਾਲ ਉਹਨਾਂ ਨੇ ਫੋਨ ਕਰਤਾ ਆਪਣੇ ਘਰਦਿਆਂ ਨੂੰ ਮੁੰਡਿਆਂ ਨੇ ਹੂੰ ਤੇ ਉਹ ਜਾਂਦਿਆਂ ਇਹਨਾਂ ਦੇ ਗਲ ਪੈ ਗਏ ਆ ਇਹਨਾਂ ਦੀਆਂ ਪੱਧਾਂ ਲਾਤੀਆਂ ਹਰਨੇਕ ਨੇ ਇੱਕ ਗੱਲ ਦਾ ਇਤਰਾਜ਼ ਜਤਾਇਆ ਤੇ ਹਰਤੇਖ ਦੇ ਛਾਤੀ 'ਚ ਦੋ ਗੋਲੀਆਂ ਮਾਰੀਆਂ ਤੇ ਡਿੱਗੇ ਪਏ ਦੇ ਸਿਰ 'ਚ ਗੋਲੀ ਮਾਰ ਕੇ ਉਹਦਾ ਕਤਲ ਕਰਤਾ ਗਿਆ ਇਹ ਅਸੀਂ ਮੌਕੇ ਤੇ ਹਾਜ਼ਰ ਨਹੀਂ ਇਹ ਗੱਲ ਉੱਥੇ ਸੀਸੀਟੀਵੀ ਕੈਮਰੇ ਲੱਗੇ ਆ ਪੰਜਾਬ ਪੁਲਿਸ ਦਾ ਫਰਜ਼ ਬੰਦਾ ਸੀ ਵੈਰੀਫਾਈ ਕਰਦੇ ਵੇਂਦੇ ਵੀ ਉੱਥੇ ਜਿਹੜੇ 10 ਬੰਦੇ ਪਹਿਲਾਂ ਮਿਲ ਨਹੀਂ ਕਰਨੀ ਖਲੋਤੇ ਸੀ ਹੁਣ ਅਸੀਂ ਇੱਥੇ ਖਲੋਤੇ ਆ 10 ਬੰਦੇ ਖਲੋਤੇ ਆ ਕਿ ਇਹਨੂੰ ਮਾਰਨ ਲਈ ਥੜ ਖਲੋਤੇ ਆ ਉੱਥੇ ਜਿਹੜੇ ਬੰਦ ਬੰਦੇ ਖਲੋਤੇ ਉਹਨਾਂ ਦਾ ਫਰਜ਼ ਬੰਦਾ ਹੈਗਾ ਵੀ ਪੁਲਿਸ ਨੂੰ ਉੱਥੇ ਮੌਕੇ ਤੇ ਸਾਦੇ ਜਿ ਉਹਨਾਂ ਨੂੰ ਕੋਈ ਗਤਰਾ ਹੈ ਤੇ ਪੁਲਿਸ ਆਣ ਕੇ ਮੁੰਡਿਆਂ 'ਚ ਨੌਜਵਾਨਾਂ 'ਚ ਝਗੜਾ ਹੋਇਆ ਹੈ ਉਹ ਉਹਨਾਂ ਦੀ ਸਹਿਮਤੀ ਕਰਾ ਦੇ ਜਾਂ ਹਟਾਉ ਟੂ ਦੇਣੀ ਪਰ ਉਹ ਉਸ ਗੱਲ ਨਾਲੋਂ ਹਟਾਉਣ ਦੀ ਥਾਂ ਤੇ ਉਹਨਾਂ ਦੇ ਘਰਦਿਆਂ ਨੇ ਗਨਾਹ ਕੀਤਾ ਵੀ ਸਾਡੇ ਅਨੇਕ ਸਿੰਘ ਦੇ ਸਿਰ 'ਚ ਗੋਲੀ ਮਾਰਤੀ ਆ ਬਾਕੀ ਪੁਲਿਸ ਨੇ ਉਹਨਾਂ ਦਾ 307 ਦਾ ਪਰਜਾ ਹਰਨੇਕ ਸਿੰਘ ਤੇ ਉਹਦੇ ਸਾਥੀਆਂ ਤੇ ਦਰਜ ਕਰਤਾ ਤੇ ਜਿਹੜਾ ਬੰਦਾ ਮਰਿਆ ਵਾ ਜਿਹੜਾ ਕਤਲ ਹੋਇਆ ਉਹਨਾਂ ਨੂੰ ਲੱਭਣ ਹੀ ਨਹੀਂ ਲਿਆ ਮਾਰੀ ਗੱਲ ਜਿਹੜੇ ਜਦੋਂ ਗੋਲੀ ਚੱਲੀ ਆ ਇੱਕ ਸਾਥੀ ਤੇ ਉਹਦਾ ਉੱਥੋਂ ਚਲਾ ਗਿਆ ਬਾਕੀ ਸਾਥੀਆਂ ਨੇ ਇਹਨੂੰ ਗੱਡੀ 'ਚ ਪਾਇਆ ਕਿ ਇਹਦੀ ਗੱਡੀ ਮੰਗੀ ਆ ਉਥੋਂ ਤੇ ਸਾਡੇ ਬੰਦੇ ਦੇ ਸਿਰ 'ਚ ਗੋਲੀ ਵੱਜ ਗਈ ਆ ਉਹਨੂੰ ਉਹਨਾਂ ਗੱਡੀ 'ਚ ਪਾ ਕੇ ਇੱਧਰ ਬਟਾਲੇ ਲਿਆਂਦਾ ਵਾ ਉਹ ਸਾਥੀ ਇਹਨੂੰ ਬਟਾਲੇ ਹਸਪਤਾਲ ਛੱਡ ਗਏ ਉਹ ਹੁਣ ਪੁਲਿਸ ਦਬਾਅ ਪਾ ਰਹੀ ਆ ਉਹਨਾਂ ਨੂੰ ਫੜਨ ਦਾ ਨਾਲੇ ਤੇ ਉਹਨਾਂ ਨੂੰ ਮਾਰ ਪਈ ਨਾਲੇ ਉਹਨਾਂ ਦਾ ਬੰਦਾ ਮਾਰਤਾ ਤੇ ਨਾਲੇ ਉਹਨਾਂ ਦੇ 307 ਦਾ ਪਰਚਾ ਦਰਜ ਕਰਤਾ ਉਹ ਬੰਦੇ ਕਿੱਥੇ ਚਲੇ ਜਾਣਗੇ ਜੀ ਉਹ ਚੰਗੇ ਭਲੇ ਘਰਾਂ ਦੇ ਬੰਦੇ ਉਹ ਮਾੜੇ ਬੰਦੇ ਨਹੀਂਗੇ ਉਹ ਕੋ ਗੈਂਗਸਟਰ ਨਹੀਂ ਹੈ ਇਹ ਸਾਨੂੰ ਧੋਖੇ ਇਹ ਕੱਲ ਦਾ ਵੀ ਸਾਡਾ ਪੜਿਆ ਲਿਖਿਆ ਨੌਜਵਾਨ ਵੀਰ ਤੇ ਇਹਨੂੰ ਪੁਲਿਸ ਤੌਰ 'ਤੇ ਕਿਹੜੇ ਰਾਹ ਡਈਆ ਇਹਨੂੰ ਮਾਮੂਲੀ ਟਕਰਾਰ ਹੁਣ ਰਿਪੋਰਟਰ ਸਾਹਿਬ ਸਾਡੀ ਆਪ ਜੀ ਜੇ ਟਕਰਾਰ ਕੇ ਦੀ ਆਪ ਜੀ ਹੋ ਜੇ ਤੇ ਫਿਰ ਇਹ ਕਹਿ ਦਾਂਗੇ ਵੀ ਮੈਂ ਟਕੜੇ ਕਰਦਾ ਤੁਸੀਂ ਵਿੱਚ ਗੈਂਗਸਟਰ ਜੇ ਸਾਰਿਆਂ ਨੂੰ ਇੱਕੋ ਰਸੇ ਨਾ ਬਣੇ ਪੁਲਿਸ ਇਨਕੁਆਰੀ ਕਰੇ ਅਸੀਂ ਦਹਾ ਸਰਪੰਚਾਂ ਨੇ ਰਾਤੀ ਡੀਐਸਪੀ ਨੂੰ ਕਿਹਾ ਸੀ ਤੇ ਅਰਨੇ ਇੱਕ ਸੇ ਮਰ ਗਿਆ ਵਾ ਜੇ ਅਰਨੇ ਇੱਕ ਸੇ ਕੋਈ ਕੇਸ ਪਿਛਲੇ 30 38 ਸਾਲਾਂ ਚੋਂ ਉਹਦੇ ਤੇ ਨਿਕਲ ਆਏ ਜੇ ਕੋਈ ਲੁੱਟਦਾ ਉਹਦੇ ਮਰ ਗਿਆ ਸਾਡੇ ਤੇ ਪਰਚਾ ਦਰਜ ਕਰ ਦਿਓ ਜੇ ਹਰਨੇਕ ਸੇ ਇਦਾਂ ਦਾ ਹੋਏਗਾ ਪਰ ਜੇ ਤੁਸੀਂ ਇਹ ਕਹੋ ਕਿ ਇੱਕ ਭਲੇਮਾਨ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੋਗੇ ਤੇ ਮੁੜ ਕੇ ਉਹਦੀ লাশ ਤੇ ਮਿੱਟੀ ਉਹਦੇ ਕਤਲ ਦੇ ਪਾ ਦੋਗੇ ਅਸੀਂ ਨਹੀਂ ਪੈਂਣ ਦੇਣੀ ਅਸੀਂ ਐਸਐਸਪੀ ਬਟਾਲਾ ਬਾਹਰ ਨਹੀਂ ਨਿਕਲਣ ਦੇਣਾ ਅਸੀਂ ਪੁਲਿਸ ਨੂੰ ਕੋਈ ਕਾਰਵਾਈ ਉਹਨਾਂ ਚ ਜਿਨ੍ਹਾਂ ਜੇ ਪੁਲਿਸ ਇਹ ਇਨਕੁਆਰੀ ਕਰਕੇ ਦੋਸ਼ੀਆਂ ਦੇ ਪਰਚਾ ਦਰਜ ਨਹੀਂ ਕਰਦੀ ਅਸੀਂ ਪੁਲਿਸ ਦਾ ਨੱਕ ਚ ਦਮ ਕਰਦੇ ਆਂਗੇ। ਮਾਰ ਨੇ ਇੱਕ ਸੇ ਦਾ ਬੇਟਾ ਜੇ ਇੱਕ ਇਹ ਤੋਂ ਛੋਟਾ ਜੇ 10 ਸਾਲ ਦਾ ਜੇ ਉਹ 4 ਸਾਲ ਦਾ ਜੇ। ਮੈਂ ਉਹਦੀਆਂ ਭੈਣਾਂ ਵੇਖੀਆਂ, ਉਹਦੀ ਘਰ ਦੀ ਵੇਖੀ, ਉਹਦਾ ਸਹੁਰਾ ਪੁਲਿਸ ਚ ਆ, ਉਹਦਾ ਭਰਾ ਇੰਗਲੈਂਡ ਚ ਆ। ਵਧੀਆ ਫੈਮਿਲੀ ਸੀ ਤੇ ਮੈਂ ਇਹ ਵੇਖਿਆ ਵਾ ਵੀ ਦੱਸੋ ਇਹ ਗੈਂਗਸਟਰ ਦਾ ਬੱਚਾ ਹੋ ਸਕਦਾ। ਦੂਜੇ ਪਾਸੇ ਸਾਨੂੰ ਨਹੀਂ ਪਤਾ ਜੀ। ਅਸੀਂ ਕੋਈ ਉਹ ਨਹੀਂ ਪਤਾ ਕੀਤਾ ਉਹ ਪੁਲਿਸ ਦਾ ਕੰਮ ਆ ਵੇਖਣਾ, ਇਨਵੈਸਟੀਗੇਸ਼ਨ ਕਰਨਾ। ਪੁਲਿਸ ਇਨਵੈਸਟੀਗੇਸ਼ਨ ਕਰੇ। ਜਿਹੜਾ ਇਹਨਾਂ ਦੇ ਪਰਚਾ ਬਣਦਾ ਹੀ ਪੁਲਿਸ ਨੇ ਇਹਨਾਂ ਦੇ ਕੀਤਾ ਵਾ ਸਾਨੂੰ ਕੋਈ ਇਤਰਾਜ਼ ਨਹੀਂਗਾ ਪਰਚਾ ਕੀਤਾ ਦਾ ਸਾਨੂੰ ਇਹ ਇਤਰਾਜ਼ ਹੈ ਸਾਡਾ ਬੰਦਾ ਕਤਲ ਹੋਇਆ ਵਾ ਉਹਨਾਂ ਦੇ ਕਤਲ ਦਾ ਮੁਕਦਮਾ ਦਰਜ ਕੀਤਾ ਜਾਏ ਸਾਡਾ ਇਹ ਇਤਰਾਜ਼ ਹੈ